ਵਾਹਿਗੁਰੂ ਜੀ ਕੀ ਫਤਿਹ। ਦੇਗ ਫਤਿਹ, ਤੇਗ ਫਤਿਹ, ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਜਨ ਜੀ, ਮੇਲਾ ਲਾਇਆ ਪਿਆ ਹੈਗਾ।
ਮੇਲਾ ਜੀ, ਹਾਂਜੀ, ਆਹ ਦੇਖੋ ਜੀ, ਗੱਡੀਆਂ ਭਰ ਭਰ ਜਾ ਰਹੀਆਂ ਨੇ।
ਕਿਹੜੇ ਪਿੰਡ ਇਹ?
ਇੱਧਰ ਜੀ? ਆਹ ਤਾਂ ਜਾ ਰਹੀ ਹੈ ਜੀ ਫਗਵਾੜੇ। ਆਹ ਕਿੱਥੇ ਚੱਲੀ ਹੈ ਤੇ ਗੱਡੀ ਜੀ?
ਇਹ ਮੱਲਾਪੁਰ।
ਮੁੱਲਾਪੁਰ ਜੀ, ਇਹ ਮੁੱਲਾਪੁਰ ਜਾ ਰਹੀ ਹੈ ਜੀ।
ਠੀਕ ਹੈ ਜੀ।
24 42 ਦਾ ਸਾਈਜ਼ ਹੈ ਜੀ ਆਪਣੇ ਕੋਲੇ।
ਠੀਕ ਹੈ ਜੀ।
ਸਿਰਫ 19 ਰੁਪਏ ਫੁੱਟ, ਵੱਡੇ ਸ਼ੋਰੂਮਾਂ 'ਚ ਨਾ ਕਰਾਓ ਲੁੱਟ।
ਵਾਹ ਜੀ ਵਾਹ।
ਸਿਰਫ 19 ਰੁਪਏ ਫੁੱਟ ਹੈ। ਹਾਂਜੀ। ਕਲਰ ਹਾਂ, ਕਲਰ ਦੇਖੋ ਜੀ, ਆਓ ਜੋ ਕਲਰ ਦਿਖਾਉਣਾ।
ਸਾਨੂੰ ਦਿਖਾਓ ਜੀ ਕਲਰ।
ਆ ਵੀ ਜੀ 60 ਰੁਪਏ ਡੱਬਾ, 12 18, ਇੱਕ ਡੱਬਾ, ਦੋ ਡੱਬੇ, ਤਿੰਨ ਡੱਬੇ ਜੀ। ਹਾਂ, ਸਿਰਫ 60 ਰੁਪਏ ਡੱਬਾ।
ਠੀਕ ਹੈ ਜੀ।
ਆਜੋ ਕਰਕੇ ਖੱਬਾ ਸੱਜਾ, ਸਿਰਫ 60 ਰੁਪਏ ਡੱਬਾ। ਹਾਂਜੀ।
ਠੀਕ ਹੈ ਜੀ।
ਇਹ ਮੈਟ ਆ ਗਿਆ 60 ਰੁਪਏ ਡੱਬਾ, ਫਰਸ਼ ਵਾਲਾ ਜੀ, 60 ਰੁਪਏ ਡੱਬਾ ਜੀ। ਆਜੋ ਕਲਰ ਕਲੈਕਸ਼ਨ ਦਿਖਾਵਾਂ ਜੀ ਤੁਹਾਨੂੰ ਮੈਂ।
ਤੇ ਇਹ ਦਿਖਾ ਦਿਓ ਜੀ, ਆਹ ਦੇਖੋ ਕਿੰਨਾ
ਸਤਿ ਸ੍ਰੀ ਅਕਾਲ ਬਾਈ ਜੀ, ਬਾਈ ਜੀ ਸਤਿ ਸ੍ਰੀ ਅਕਾਲ। ਭਜਨ tile store most welcome ਜੀ।
ਹਾਂਜੀ।
ਮੋਸਟ welcome ਜੀ। ਬਾਈ ਜੀ ਅਬੋਹਰ ਤੋਂ ਆਏ ਨੇ ਆਪਣੀ ਵੀਡੀਓ ਦੇਖ ਕੇ, ਅਸੀਂ ਜੀ ਆਇਆਂ ਨੂੰ ਆਖਾਂਗੇ ਬਾਈ ਜੀ ਨੂੰ, ਨਾਲੇ ਪੁੱਛਾਂਗੇ ਜਿਹੜੇ ਤੁਸੀਂ ਵੀਡੀਓ ਦੇਖ ਕੇ ਆਏ ਹੋ, ਉਹੀ ਰੇਟ ਲੱਗਿਆ ਕਿ ਕੋਈ
ਉਹੀ ਰੇਟ ਲੱਗਿਆ ਬਾਈ ਜੀ, ਬਹੁਤ ਮਿਹਰਬਾਨੀ ਤੁਹਾਡੀ।
ਠੀਕ ਹੈ ਜੀ। ਤੇ ਕੁਆਲਿਟੀ ਕਿਵੇਂ ਲੱਗੀ ਜੀ?
ਕੁਆਲਿਟੀ ਬਹੁਤ ਵਧੀਆ ਜੀ, ਜੋ ਵੱਡੀਆਂ ਵੱਡੀਆਂ ਫੈਕਟਰੀਆਂ 'ਚ ਕਰਦੇ ਉਹੀ ਸੇਮ ਹੀ ਹੈ।
ਠੀਕ ਹੈ ਜੀ।
ਬਸ ਉੱਥੇ ਲੁੱਟ ਹੈ, ਇੱਥੇ ਗਰੀਬ ਬੰਦਾ ਇੱਥੇ ਆਵੇ, ਸਾਰਿਆਂ ਨਾਲੋਂ ਵਧੀਆ ਫਾਇਦਾ।
ਮੈਂ ਕਿਹਾ ਫਾਇਦਾ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਧੰਨਵਾਦ।
ਆਜੋ ਜੀ, ਅੱਗੇ ਵੀ ਦਿਖਾ ਦੇਣਾ ਜੀ। ਆਹ ਲਹੀ ਜਾਂਦਾ ਜੀ ਮਾਲ, ਉਧਰ ਦੇਖੋ ਕਲਰ ਕਲੈਕਸ਼ਨ ਸਾਰੇ ਹੀ ਤੁਹਾਨੂੰ ਡਿਜ਼ਾਈਨ ਮਿਲ ਜੂਗਾ ਜੀ।
ਉਹ ਦੇਖ ਸਕਦੇ ਹੋ।
ਹਾਈ ਗਲੋਸੀ ਮਿਲ ਜੂ, ਡਿਜੀਟਲ tile ਮਿਲ ਜੂਗੀ ਜੀ, ਕਾਰਬਨ ਮਿਲ ਜੂਗੀ, ਸੈਮੀ ਮੈਟ ਮਿਲ ਜੂਗਾ ਜੀ, ਇਟਾਲੀਅਨ ਸੀਟ ਮਿਲ ਜੂ, ਕਾਰਬਨ ਮਿਲ ਜੂਗਾ ਜੀ।
ਦੇਖ ਸਕਦੇ ਹੋ।
ਸਾਰੇ ਹੀ ਡਿਜ਼ਾਈਨ ਸਿਰਫ 24 42, 19 ਰੁਪਏ ਫੁੱਟ, 266 ਰੁਪਏ ਦਾ ਡੱਬਾ ਜੀ।
ਠੀਕ ਹੈ ਜੀ। ਠੀਕ ਹੈ ਜੀ।
24 44, 278 ਰੁਪਏ ਦਾ ਡੱਬਾ ਜੀ। ਆ ਬਾਈ ਜੀ ਆਏ ਨੇ ਵੀਡੀਓ ਦੇਖ ਕੇ, ਬਾਈ ਜੀ ਨੂੰ ਪੁੱਛਾਂਗੇ। ਬਾਈ ਜੀ ਸਤਿ ਸ੍ਰੀ ਅਕਾਲ, ਭਜਨ tile store most welcome ਜੀ। ਕਿੱਥੋਂ ਆਏ ਜੀ?
ਅਸੀਂ ਨਿਹਾਲ ਸਿੰਘ ਵਾਲੇ।
ਇਹ ਬਾਈ ਨਿਹਾਲ ਸਿੰਘ ਤੋਂ ਆਏ ਜੀ, ਵੀਡੀਓ ਦੇਖ ਕੇ ਆਏ। ਕਿਹੜੇ ਵੀਡੀਓ 'ਚ ਅਸੀਂ ਰੇਟ ਦਿੱਤੇ ਆ, ਸੱਚ ਹੈ ਜਾਂ ਝੂਠ ਹੈ ਜੀ?
ਸਹੀ ਹੈ ਜੀ।
ਬਿਲਕੁਲ, ਧੰਨਵਾਦ ਜੀ।
ਤੇ ਆਹ ਕਿਹੜਾ ਸਾਈਜ਼ ਹੈ ਜੀ?
ਆ ਵੀ ਹਾਂਜੀ 24 42 ਹੈ ਜੀ, ਉਹ ਲਈ ਜਾਂਦਾ ਜੀ ਘੋੜਾ, ਕੁਛ ਗੱਡੀਆਂ ਭਰ ਰਹੀਆਂ ਨੇ।
ਆਹ 18
ਇਹ 18 24 ਜੀ, 17 ਰੁਪਏ ਫੁੱਟ ਜੀ, ਵੱਡੇ ਸ਼ੋਰੂਮਾਂ 'ਚ ਨਾ ਕਰਾਓ ਲੁੱਟ ਜੀ।
ਠੀਕ ਹੈ ਜੀ। ਤੇ ਕਲਰ ਕਲੈਕਸ਼ਨ ਤੁਸੀਂ ਦੇਖ ਲਓ ਜੀ, ਗੋਦਾਮ ਭਰਿਆ ਪਿਆ ਹੈਗਾ ਤੇ ਜਲਦੀ ਤੋਂ ਜਲਦੀ ਫਾਇਦਾ ਚੁੱਕੋ ਜੀ।
ਦੇਖ ਸਕਦੇ ਹੋ ਜੀ।
ਤੇ ਮਾਲ ਵਾਧੂ ਹੈ ਜੀ, ਇਧਰੋਂ ਕੋਈ ਕਮੀ ਨਹੀਂ ਹੈਗੀ ਤੇ ਤੁਸੀਂ ਜਲਦੀ ਤੋਂ ਜਲਦੀ ਆ ਕੇ ਪਹੁੰਚੋ ਇੱਥੇ ਤੇ ਆਪਣਾ ਮੌਕੇ ਦਾ ਲਾਭ ਉਠਾਓ। ਤੇ ਭਜਨ ਜੀ, ਆਪਣਾ ਐਡਰੈਸ ਕੀ ਹੈ ਜਗ੍ਹਾ?
ਮੌੜ ਰੋਡ, ਰਾਮਪੁਰਾ ਫੂਲ ਜੀ, ਡਿਸਟ੍ਰਿਕਟ ਬਠਿੰਡਾ ਜੀ।
ਹਾਂਜੀ।
ਮੋਬਾਈਲ ਨੰਬਰ 98767 83954, 90416 83954।
ਠੀਕ ਹੈ ਜੀ।
ਜਲਦੀ ਤੋਂ ਜਲਦੀ ਵਿਜ਼ਿਟ ਕਰੋ ਜੀ। ਜੀ ਆਇਆਂ ਨੂੰ, ਮੋਸਟ welcome. ਆਜੋ ਜਲਦੀ ਕਰਕੇ ਖੱਬਾ ਸੱਜਾ ਲੈ ਜਾਓ 60 ਰੁਪਏ ਡੱਬਾ।
ਧੰਨਵਾਦ।
ਵੱਡੇ ਸ਼ੋਰੂਮਾਂ 'ਚ ਨਾ ਕਰਾਓ ਲੁੱਟ। 24 42, 24 44 ਲੈ ਜਾਓ ਸਿਰਫ 19 ਰੁਪਏ ਫੁੱਟ ਜੀ।
ਫੁੱਟ। ਧੰਨਵਾਦ।
Thank you.